ਸਤਿ ਸ੍ਰੀ ਅਕਾਲ। ਇੱਕ ਹੋਰ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਏ ਹਾਂ। ਦੱਸ ਦਈਏ ਕਿ pakistani ਜਾਸੂਸ ਪੁਲਿਸ ਨੇ ਕਾਬੂ ਕੀਤੀ ਹੈ। youtuber, ਇੱਕ youtuber ਜਿਸ ਦਾ ਨਾਮ Jyoti Malhotra ਹੈ ਅਤੇ ਜਿਸ ਨੂੰ ਹਰਿਆਣਾ ਦੇ ਵਿੱਚ ਪੁਲਿਸ ਨੇ ਕਾਬੂ ਕੀਤਾ ਹੈ। ਦੱਸ ਦਈਏ ਕਿ ਇਹ youtuber ਹੈ ਔਰ ਬੀਤੇ 2 ਸਾਲਾਂ ਦੇ ਵਿੱਚ 3 ਵਾਰ ਇਹ ਪਾਕਿਸਤਾਨ ਜਾ ਚੁੱਕੀ ਹੈ ਅਤੇ ਪਾਕਿਸਤਾਨ ਵਿਖੇ ਮੁਨੀਰ ਨਾਮ ਦੇ ਇੱਕ ਸ਼ਖਸ ਦੇ ਨਾਲ ਇਹਦੀ ਪਹਿਚਾਣ ਹੁੰਦੀ ਹੈ ਔਰ ਉਸ ਤੋਂ ਬਾਅਦ ਅੱਗੇ ਇੱਕ ਦਾਨਿਸ਼ ਨਾਮ ਦਾ ਸ਼ਖਸ ਇਸ ਨੂੰ ਮਿਲਦਾ ਹੈ, ਜੋ ਕਿ ਪਾਕਿਸਤਾਨ ਹਾਈ ਕਮਿਸ਼ਨ 'ਚ ਕੰਮ ਕਰਦਾ ਹੁੰਦਾ ਹੈ। ਇਸੇ ਦੌਰਾਨ ਇਹ ਆਈਐਸਆਈ ਦੇ ਸੰਪਰਕ ਵਿੱਚ ਆਉਂਦੀ ਹੈ ਅਤੇ ਉਸ ਤੋਂ ਬਾਅਦ ਆਰੋਪ ਹਨ ਕਿ ਇਹ ਭਾਰਤ ਦੀ ਖੁਫੀਆ ਜਾਣਕਾਰੀ ਪਾਕਿਸਤਾਨ ਦੇ ਨਾਲ ਸਾਂਝਾ ਕਰਦੀ ਸੀ, ਯਾਨੀ ਕਿ pakistani ਜਾਸੂਸ ਬਣ ਗਈ। ਇੱਥੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਮਲੇਰਕੋਟਲਾ ਦੇ ਵਿੱਚ ਦੋ ਲੋਕਾਂ ਨੂੰ ਪਾਕਿਸਤਾਨ ਲਈ jassosi ਕਰਨ ਦੇ ਆਰੋਪਾਂ ਹੇਠ ਕਾਬੂ ਕੀਤਾ ਗਿਆ। ਇਸ ਤਰ੍ਹਾਂ ਹੀ ਇੱਕ ਪੰਜਾਬੀ ਮੁੰਡਾ ਜਿਸ ਦੀ 23-24 ਸਾਲ ਦੀ ਉਮਰ ਹੈ, ਉਸ ਨੂੰ ਵੀ ਹਾਲ ਹੀ ਦੇ ਵਿੱਚ jassosi ਦੇ ਆਰੋਪਾਂ ਦੇ ਵਿੱਚ ਕਾਬੂ ਕੀਤਾ ਗਿਆ ਸੀ ਅਤੇ ਅੱਜ ਹਰਿਆਣਾ ਵਿਖੇ ਇਹ ਕਾਰਵਾਈ ਜਿਹੜੀ ਹੈ ਇਸ ਨੂੰ ਅਮਲ ਦੇ ਵਿੱਚ ਲਿਆਂਦਾ ਗਿਆ। ਦੱਸ ਦਈਏ ਕਿ ਹਰਿਆਣਾ ਦੇ ਵਿੱਚ ਇਹ Jyoti Malhotra ਸਣੇ 6 ਲੋਕਾਂ ਨੂੰ ਕਾਬੂ ਕੀਤਾ ਗਿਆ ਜੋ ਪਾਕਿਸਤਾਨ ਦੇ ਲਈ jassosi ਕਰਦੇ ਸਨ। ਦੱਸਿਆ ਜਾ ਰਿਹਾ ਹੈ ਕਿ ਇਹ ਪਾਕਿਸਤਾਨ ਆਉਣ ਤੋਂ ਬਾਅਦ, ਉਸ ਪਾਕਿਸਤਾਨ ਦਾ ਚੱਕਰ ਲਾਉਣ ਤੋਂ ਬਾਅਦ ਭਾਰਤ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਵੀਡੀਓਜ਼ ਬਣਾਉਂਦੀ ਸੀ ਔਰ ਇਹੀ ਵੀਡੀਓਜ਼ ਦੇ ਜ਼ਰੀਏ ਜਿਹੜਾ ਹੈਗਾ ਇਸ ਦੇ ਵੱਲੋਂ ਜਾਣਕਾਰੀ ਜਿਹੜੀ ਹੈਗੀ ਹੈ ਉਹ ਪਾਕਿਸਤਾਨ ਆਈਐਸਆਈ ਨੂੰ ਦਿੱਤੀ ਜਾਂਦੀ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਨੂੰ ਨੋਟਿਸ ਦਿੱਤਾ ਜਾਂਦਾ ਔਰ ਨੋਟਿਸ ਦੇਣ ਤੋਂ ਬਾਅਦ ਇਸ ਨੂੰ ਪੁੱਛਗਿੱਛ ਦੇ ਲਈ ਬੁਲਾਇਆ ਜਾਂਦਾ ਹੈ। ਜਦ ਇਹ ਪੁੱਛਗਿੱਛ ਦੇ ਲਈ ਪਹੁੰਚਦੀ ਹੈ ਤਾਂ ਫਿਰ ਸਵਾਲ ਜਵਾਬ ਹੁੰਦੇ ਆ ਔਰ ਇਹਨਾਂ ਸਵਾਲਾਂ ਜਵਾਬਾਂ ਦੇ ਵਿੱਚ ਹੀ ਕਈ ਖੁਲਾਸੇ ਹੁੰਦੇ ਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਜਾਂਦਾ ਹੈ। ਹਰਿਆਣਾ ਦੇ ਹਿਸਾਰ ਦੀ ਇਹ ਰਹਿਣ ਵਾਲੀ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਹਾਲ ਹੀ ਦੇ ਵਿੱਚ ਇਹ ਗੁਜਰਾਤ ਸ਼ਿਫਟ ਹੋਏ ਨੇ। ਵੱਡੀ ਖਬਰ ਹੈ ਇਸ ਵੇਲੇ ਦੀ, Jyoti Malhotra ਜੋ ਕਿ ਇੱਕ ਮਸ਼ਹੂਰ youtuber ਹੈ ਹਰਿਆਣੇ ਦੀ, ਉਸ ਨੂੰ ਪੁਲਿਸ ਨੇ ਕਾਬੂ ਕਰ ਲਿਆ ਔਰ ਕਾਬੂ ਵੀ jassosi ਦੇ ਆਰੋਪਾਂ ਦੇ ਵਿੱਚ ਕੀਤਾ ਹੈ ਔਰ ਪਾਕਿਸਤਾਨ ਆਈਐਸਆਈ ਦੇ ਨਾਲ ਉਸ ਦਾ ਸੰਪਰਕ ਸੀਗਾ ਔਰ ਆਈਐਸਆਈ ਦੇ ਲਈ ਉਹ jassosi ਕਰ ਰਹੀ ਸੀ। ਕਿਸ ਤਰ੍ਹਾਂ ਦੇ ਨਾਲ ਲੋਕ ਚੰਦ ਪੈਸਿਆਂ ਦੇ ਲਈ ਆਪਣੇ ਹੀ ਮੁਲਕ ਦੇ ਨਾਲ ਗੱਦਾਰੀ ਕਰਨ ਦੇ ਲਈ ਉਤਾਰੂ ਹੋ ਜਾਂਦੇ ਹੈ, ਇਹ ਇਸ ਗੱਲ ਦਾ ਸਬੂਤ ਹੈ। ਫਿਲਹਾਲ ਜਦੋਂ ਦਾ ਆਪਰੇਸ਼ਨ ਸਿੰਦੂਰ ਜਿਹੜਾ ਕੀ ਹੈ ਕਾਮਯਾਬ ਹੋਇਆ, ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਔਰ ਸਾਡੀਆਂ ਜਿਹੜੀਆਂ ਖੁਫੀਆ ਏਜੰਸੀਆਂ ਉਹਨਾਂ ਦੇ ਵੱਲੋਂ ਕਈ ਇਹੋ ਜਿਹੇ ਲੋਕਾਂ ਤੇ ਨਜ਼ਰ ਰੱਖੀ ਜਾ ਰਹੀ ਹੈ ਔਰ ਵਾਰ-ਵਾਰ ਕਰਕੇ ਜਿਹੜਾ ਹੈਗਾ ਇਹਨਾਂ ਲੋਕਾਂ ਨੂੰ ਕਾਬੂ ਕੀਤਾ ਜਾ ਰਿਹਾ ਜੋ ਭਾਰਤ ਵਿੱਚ ਰਹਿ ਕੇ ਪਾਕਿਸਤਾਨ ਦੀ ਆਈਐਸਆਈ ਦੇ ਲਈ ਕੰਮ ਕਰਦੇ ਨੇ ਔਰ ਜ਼ਰੂਰੀ ਜਿਹੜੀਆਂ ਸੂਚਨਾਵਾਂ ਹੈਗੀਆਂ, ਜਾਣਕਾਰੀਆਂ ਹੈਗੀਆਂ, ਉਹ ਪਾਕਿਸਤਾਨ ਤੱਕ ਪਹੁੰਚਾਉਂਦੇ ਨੇ। ਫਿਲਹਾਲ Jyoti Malhotra ਨੂੰ ਪੁਲਿਸ ਨੇ ਕਾਬੂ ਕਰ ਲਿਆ।